ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਮੈਂ ਤੁਹਾਡੇ ਕੋਲ ਅੱਜ ਜਿਨ੍ਹਾਂ ਦੇ ਬੈਲਟ ਜੜਨ ਲੱਗਿਆ ਬਲ ਪੈਂਦਾ ਏ, ਉਹਨਾਂ ਵਾਸਤੇ ਵੀਡੀਓ ਲੈ ਕੇ ਆਈ ਹਾਂ। ਇਹ ਜਿੰਨੀ ਵੀ ਤੁਸੀਂ ਬੈਲਟ ਤਿਆਰ ਰੱਖਣੀ ਹੈ, ਮੈਂ 8 ਇੰਚ ਕੱਟਿਆ ਕੱਪੜਾ, ਤੇ ਇਹ ਜਿੰਨੀ ਵੀ ਤੁਸੀਂ ਤਿਆਰ ਰੱਖਣੀ ਹੈ ਓਨੇ ਇੰਚ ਤੁਸੀਂ ਇਸ ਨੂੰ ਲੈ ਲਓ, 1 ਇੰਚ ਐਕਸਟਰਾ ਲੈ ਲਓ ਉਸ ਤੋਂ। ਮੈਂ 8 ਇੰਚ ਤੇ ਚੌੜਾਈ ਰੱਖੀ ਹੈ ਤੇ ਲੰਬਾਈ ਇਹਦੀ ਮੈਂ 23 ਇੰਚ ਤਿਆਰ ਸੀ, 24 ਇੰਚ ਰੱਖੀ ਏ। ਤੇ ਅੱਧੇ ਇੰਚ ਦਾ ਕੱਪੜਾ ਛੱਡ ਕੇ ਤੁਸੀਂ ਸਿਉਣ ਲਗਾਣੀ ਏ। ਜਿਵੇਂ ਸਿੰਗਲ ਸਿਉਣ ਲਗਾ ਕੇ ਚਾਹੇ ਤੁਸੀਂ ਇੱਥੇ ਇੰਟਰਲੋਕ ਕਰ ਲਓ ਤੇ ਚਾਹੇ ਤੁਸੀਂ ਇੱਥੇ ਦਬਵੀਂ ਸਿਉਣ ਵੀ ਲਗਾ ਲਓ ਉਲਟਾ ਪਾਸਾ ਕਰਕੇ। ਮੈਂ ਇੱਥੇ ਉਲਟਾ ਪਾਸਾ ਕਰਕੇ ਦਬਵੀਂ ਸਿਉਣ ਲਗਾ ਲਈ ਏ। ਤੇ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਅੱਧੇ ਇੰਚ ਦਾ ਮਾਰਜਨ ਰੱਖ ਕੇ ਆਪਾਂ ਸਿਉਣ ਲਗਾਣੀ ਏ। ਇਸ ਤਰ੍ਹਾਂ ਅੱਧੇ ਇੰਚ ਦਾ ਰੱਖ ਕੇ ਆਪਾਂ ਇਹਦੇ ਪਾਸੇ ਵੀ ਆਪਾਂ ਸਿਉਣ ਲਗਾ ਲਾਂਗੇ ਇਸ ਤਰ੍ਹਾਂ। ਤੇ ਆਪਾਂ ਚਿੜੀ ਬਣਾਉਣ ਵਾਸਤੇ 1.5 1.25 ਇੰਚ ਦਾ ਆਪਾਂ ਕੱਪੜਾ ਲਵਾਂਗੇ ਜਿੱਥੇ ਸਿਉਣ ਨਹੀਂ ਲਗਾਣੀ। 1.5 ਇੰਚ ਲੈ ਲਓ, 1.25 ਇੰਚ ਲੈ ਲਓ, ਮੈਂ 1.5 ਲਿਆ ਏ। ਇਸ ਤਰ੍ਹਾਂ ਜਿੰਨੀ ਬਰੀਕ ਹੋਏਗਾ ਬੱਖੀ ਆਹ ਚਿੜੀ ਦਾ, ਉਹ ਸੋਹਣਾ ਨਹੀਂ ਲੱਗਦਾ, ਥੋੜ੍ਹਾ ਜਿਹਾ ਮੋਟਾ ਰੱਖੋ, ਚਿੜੀ ਥੋੜ੍ਹੀ ਜਿਹੀ ਮੋਟੀ ਰੱਖੋ ਤੇ ਸੋਹਣੀ ਲੱਗੂਗੀ ਤੇ ਨਾਲੇ ਨਾਲਾ ਪਾਉਣ 'ਚ ਵੀ ਆਸਾਨੀ ਆਉਂਦੀ ਏ। ਇਸ ਤਰ੍ਹਾਂ ਆਪਾਂ ਨੇ ਸਿੱਧਾ ਕਰ ਲਿਆ। ਤੇ ਹੁਣ ਆਪਾਂ ਨੇ ਜਿਹੜੇ ਅੱਧੇ ਇੰਚ ਦਾ ਰੱਖਿਆ ਸੀ, ਅੱਧੇ ਇੰਚ ਨੂੰ ਹੀ ਇਸ ਤਰ੍ਹਾਂ ਫੋਲਡ ਕਰਕੇ ਤੇ ਇਸ ਤਰ੍ਹਾਂ ਰੱਖਣਾ ਹੈ ਆਪਾਂ। ਇਹ ਜਿਹੜਾ ਅੱਧੇ ਇੰਚ 'ਤੇ ਸਿਉਣ ਲਗਾਈ ਸੀ, ਆਪਣੇ ਅੱਧੀ ਰੱਖੀ ਸੀ, ਉਸ ਨੂੰ ਇਸ ਤਰ੍ਹਾਂ ਫੋਲਡ ਕਰਨਾ, ਜਿੱਥੋਂ ਤੱਕ ਆਵੇ ਉੱਥੋਂ ਤੱਕ ਲੈ ਕੇ ਜਾਣਾ ਹੈ। ਤੇ ਆਪਾਂ ਇਸ ਤਰ੍ਹਾਂ ਇਸ ਨੂੰ ਫੋਲਡ ਕਰਕੇ ਉੱਤੇ ਸਿਉਣ ਲਗਾ ਲਾਂਗੇ ਦਬਵੀਂ। ਤੇ ਦੂਸਰੀ ਸਾਈਡ 'ਤੇ ਵੀ ਆਪਾਂ ਇਸੇ ਤਰ੍ਹਾਂ ਹੀ ਸਿਉਣ ਲਗਾ ਲਾਂਗੇ ਫੋਲਡ ਕਰਕੇ। ਲਓ ਜੀ, ਆਪਾਂ ਨੇ ਦੋਨੋਂ ਪਾਸੇ ਸਿਉਣ ਲਗਾ ਕੇ ਚਿੜੀ ਬਣਾ ਲਈ ਏ। ਤੇ ਹੁਣ ਆਪਾਂ ਜਿਹੜਾ ਆਪਾਂ ਨੇ ਰੱਖਿਆ ਸੀ ਸਿਉਣ ਜਿੱਥੋਂ ਤੱਕ ਆਊਗੀ ਉੱਥੋਂ ਹੀ ਫੋਲਡ ਕਰਨਾ ਹੈ, ਵੱਧ ਨਹੀਂ ਕਰਨਾ। ਤੇ ਜਦੋਂ ਆਪਾਂ ਵੱਧ ਕਰ ਲੈਣਾ ਫਿਰ ਆਪਣੇ ਵਿੱਚ ਬਲ ਪੈ ਜਾਂਦਾ ਹੈ ਬੈਲਟ 'ਚੋਂ। ਤੇ ਇੱਥੇ ਅੱਧੇ ਕੁ ਇੰਚ ਦਾ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਇਸ ਨੂੰ ਵਿੱਚ ਕੱਪੜਾ ਰੱਖ ਕੇ। ਤੇ ਇਹ ਤੁਸੀਂ ਜਿਵੇਂ 1.5 ਇੰਚ ਆਪਾਂ ਨੇ ਚਿੜੀ ਰੱਖੀ ਸੀ, ਉਸ ਹਿਸਾਬ ਨਾਲ ਹੀ ਤੁਸੀਂ ਰੱਖਣੀ ਹੈ। ਜਿਸ ਤਰੀਕੇ ਨਾਲ ਆਊਗੀ ਉਸੇ ਤਰੀਕੇ ਨਾਲ ਹੀ ਤੁਸੀਂ ਕੱਪੜੇ ਨੂੰ ਲੈ ਕੇ ਜਾਣਾ ਹੈ, ਵਾਧ ਘਾਟ ਨਹੀਂ ਕਰਨੀ। ਜਿਵੇਂ ਕੋਈ ਇਹ 1.25 ਕੁ ਇੰਚ ਦੀ, 1.5 ਇੰਚ ਦੀ ਚਿੜੀ ਹੋਵੇ ਤਾਂ ਸੋਹਣੀ ਲੱਗਦੀ ਏ। ਤੇ ਆਪਾਂ 1.5 ਕੁ ਇੰਚ ਦਾ ਰੱਖਾਂਗੇ ਕੱਪੜਾ। ਇਸ ਤਰ੍ਹਾਂ ਰੱਖ ਕੇ ਆਪਾਂ ਨਿਸ਼ਾਨ ਲਗਾ ਲਿਆ ਹੈ ਤੁਹਾਨੂੰ ਦੱਸਣ ਵਾਸਤੇ। ਤੇ ਇਸ ਤਰ੍ਹਾਂ ਆਪਾਂ ਬਰਾਬਰ ਇੰਨਾ ਹੀ ਰੱਖਣਾ ਹੈ ਸਾਰੇ ਪਾਸੇ, ਵੱਧ ਘੱਟ ਨਹੀਂ ਰੱਖਣਾ। ਬਰਾਬਰ ਜਦੋਂ ਰੱਖਾਂਗੇ ਆਪਾਂ ਤੇ ਆਪਣੇ ਕੱਪੜਾ ਵਧੇ ਘਟੇਗਾ ਨਾ ਜਦੋਂ, ਤੇ ਆਪਣੇ ਬਲ ਬੈਲਟ ਦੇ ਵਿੱਚ ਨਹੀਂ ਪੈਂਦਾ। ਇਸੇ ਤਰੀਕੇ ਨਾਲ ਹੀ ਆਪਾਂ ਲਈ ਸਿਉਣ ਲਗਾ ਲੈਣੀ ਹੈ, ਬਿਲਕੁਲ ਨਾਲ ਨਾਲ ਸਿਉਣ ਲਗਾਉਣੀ ਹੈ, ਉੱਤੇ ਬਿਲਕੁਲ ਹੀ ਉਰਾਂ ਨਹੀਂ ਸਿਉਣ ਲੈ ਕੇ ਜਾਣੀ। ਤੇ ਇਹ ਜਿਹੜਾ ਆਪਾਂ ਪਿਛਲੀ ਸਿਉਣ ਲਗਾਈ ਸੀ, ਇਹ ਸਿਉਣ ਦੇ ਨਾਲ ਸਿਉਣ ਮਿਲਣੀ ਚਾਹੀਦੀ। ਜੇ ਨਹੀਂ ਮਿਲਦੀ ਤੁਹਾਡੀ, ਹਲਕਾ ਜਿਹਾ ਉੱਪਰਲਾ ਕੱਪੜਾ ਢਿੱਲਾ ਛੱਡ ਦਿਓ।
ਤਾਂ ਕਿ ਇਹ ਬਰਾਬਰ ਆ ਜੇ। ਇਸ ਤਰ੍ਹਾਂ ਆਲੇ ਦੁਆਲੇ ਸਾਰੇ ਸਿਉਣ ਲਗਾ ਲੈਣੀ ਹੈ ਬੈਲਟ ਦੇ, ਤੇ ਇਹਦੇ ਨਾਲ ਆਪਣੇ ਸਲਵਾਰ ਦੇ ਵਿੱਚ ਬਿਲਕੁਲ ਬਲ ਨਹੀਂ ਪਊਗਾ। ਬੈਕ ਸਾਈਡ ਤੋਂ ਹਲਕਾ ਹਲਕੇ ਜਿਹੇ ਹੱਥਾਂ ਨਾਲ ਖਿੱਚਣਾ ਜ਼ਰੂਰ ਏ। ਤੇ ਆਪਾਂ ਇਹ ਜਿਹੜਾ ਕੱਪੜਾ ਸੀ ਅੱਧਾ ਇੰਚ ਦਾ, ਇਸ ਨੂੰ ਆਪਾਂ ਫੋਲਡ ਕਰ ਲਿਆ ਏ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜਾ ਇਹ ਕੱਪੜਾ ਸੀ, ਇਸ ਨੂੰ ਵੀ ਆਪਾਂ ਫੋਲਡ ਕਰ ਦਾਂਗੇ ਇੱਥੋਂ। ਤੁਸੀਂ ਚਾਹੋ ਤੇ ਓਵਰਲੌਕ ਵੀ ਕਰ ਲਓ। ਮੈਂ ਇਸ ਨੂੰ ਇਸੇ ਤਰ੍ਹਾਂ ਹੀ ਫੋਲਡ ਕਰ ਦਿੰਦੀ ਹਾਂ, ਵਿੱਚ ਲੈ ਜਾਂਦੇ ਹਾਂ ਤਾਂ ਕਿ ਧਾਗੇ ਨਾ ਨਿਕਲਣ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਬਿਲਕੁਲ ਵੀ ਬੈਲਟ ਵਿੱਚ ਬਲ ਨਹੀਂ ਪਊਗਾ। ਜਿਨ੍ਹਾਂ ਦੇ ਬਲ ਪੈਂਦਾ ਉਹ ਇਹ ਵੀਡੀਓ ਜ਼ਰੂਰ ਦੇਖਣ। ਜੇ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਓ। ਇਹ ਦੇਖੋ ਜੀ, ਤੁਹਾਡੇ ਸਾਹਮਣੇ ਆ, ਇੱਕ ਵੀ ਬਲ ਨਹੀਂ ਹੈਗਾ ਸਲਵਾਰ ਦੇ ਵਿੱਚ, ਬੈਲਟ ਦੇ ਵਿੱਚ। ਤੇ ਇਹ ਸਿਉਣ ਦੇ ਨਾਲ ਸਿਉਣ ਜ਼ਰੂਰ ਮੇਲਿਓ, ਜੇ ਸਿਉਣ ਨਹੀਂ ਮਿਲਦੀ ਤਾਂ ਤੁਹਾਡੇ ਬਲ ਜ਼ਰੂਰ ਪਊਗਾ। ਇਹ ਸਿਉਣ ਦੇ ਨਾਲ ਸਿਉਣ ਮੇਲੋਗੇ ਤੇ ਬਲ ਕਦੇ ਨਹੀਂ ਪਊਗਾ। ਜੇ ਮੇਰਾ ਤਰੀਕਾ ਵਧੀਆ ਲੱਗਿਆ ਤੁਹਾਨੂੰ ਤਾਂ ਮੈਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।